ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਵੀ ਵੀਰ ਕੋਲ ਆਏ ਹਾਂ ਦੋਸਤੋ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ 5-6 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਠੱਠੀਆਂ ਖੁਰਦ। ਨੱਥੂਪੁਰ, ਅਲੀਪੁਰ, ਰੱਤਾਕੁੱਦਾ, ਮਰਾਣਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਨਾਲ ਨਾਲ ਲੱਗਦੇ ਇਹ ਪਿੰਡ ਆ। ਅੱਜ ਇਸ ਵੀਡੀਓ ਦੇ ਵਿੱਚ ਪਸ਼ੂ ਆਪਾਂ ਤੁਹਾਨੂੰ ਟੋਟਲ 3 ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਤੇ ਇੱਕ ਮੱਝ, 2 ਗੱਭਣ ਪਸ਼ੂ ਆ ਤੇ ਇੱਕ ਵਹਿੜ ਜਿਹੜੀ ਤੁਹਾਨੂੰ ਤੀਸਰੇ ਨੰਬਰ ਤੇ ਆਪਾਂ ਦਿਖਾਵਾਂਗੇ, ਠੀਕ ਹੈ ਜੀ, ਇਹ ਸੂਈ ਸਵਾਈ ਆ। ਸੋ ਤਿੰਨਾਂ ਨਗਾਂ ਦੀ ਡਿਟੇਲ ਰਵੀ ਤੋਂ ਲੈ ਲੈਂਦੇ ਆ, ਠੀਕ ਹੈ ਜੀ। ਤੇ ਬਾਕੀ ਕੋਈ ਵੀ ਖਰੀਦਦਾਰ ਵੀਰ ਆਉਂਦਾ ਤੇ ਹਰ ਵਾਰ ਆਪਣੀ ਬੇਨਤੀ ਹੁੰਦੀ ਹੈ ਸਾਰੇ ਫਾਰਮਰ ਵੀਰਾਂ ਨੂੰ, ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਠੀਕ ਹੈ ਜੀ, ਚਾਰੇ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਯਕੀਨੀ ਬਣਾ ਲਿਆ ਕਰੋ, ਠੀਕ ਆ। ਤੇ ਜਿਹੜਾ ਨਗ ਕੋਈ ਸੋਇਆ ਸਵਾਇਆ ਹੁੰਦਾ, 2 ਟਾਈਮ ਚੋ ਕੇ ਤਸੱਲੀ ਉਹ ਵੀ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਰਵੀ ਦੇ ਨਾਲ। ਰਵੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਾਜੀ?
ਵਧੀਆ ਭਾਜੀ, ਵਧੀਆ।
ਠੀਕ ਆ ਰਵੀ, ਨਗ ਤਕਰੀਬਨ ਅੱਜ ਆਪਣੇ ਕੋਲ 3 ਜਿਹੜੇ ਆਪਾਂ ਇੱਕ ਸ਼ਾਰਟ ਦੇ ਵਿੱਚ ਡਿਟੇਲ ਦਿੱਤੀ ਆ, 2 ਗੱਭਣ ਆ ਤੇ ਇੱਕ ਸੂਈ ਆ।
ਹਾਂਜੀ ਹਾਂਜੀ ਭਾਜੀ, ਇਹ ਹਾਂਜੀ, ਮੱਝ ਗੱਭਣ ਆ ਭਾਜੀ, ਆ ਜਰਸੀ ਵੈੜ HF cross ਲਾ ਲਓ, ਇਹ ਵੀ ਗੱਭਣ ਆ ਤੇ ਉਹ ਇੱਕ ਵੈੜ ਸੂਈ ਹੋਈ 20 ਕੁ ਦਿਨਾਂ ਦੀ ਸੂਈ।
ਹਾਂਜੀ ਠੀਕ ਆ ਜੀ, ਠੀਕ ਹੈ ਠੀਕ ਹੈ। ਤੇ ਵੈਸੇ ਜਿਹੜੇ ਤਿਆਰੀ ਵਾਲੀ ਆ ਪਸ਼ੂ ਗੱਭਣ ਵੀ ਜਿਹੜੇ?
ਹਾਂਜੀ ਹਾਂਜੀ ਭਾਜੀ, ਵੈੜ ਤਾਂ ਬਿਲਕੁਲ ਤਿਆਰੀ ਵਾਲੀ, 2-4 ਦਿਨਾਂ ਦੇ ਵਿੱਚ ਬੱਚਾ ਦੇ ਦੂਗੀ ਤੇ ਮੈਂ ਕੋਈ 5-7 ਦਿਨ ਖੜਦੀ ਹੈ।
ਹਾਂਜੀ ਠੀਕ ਆ ਠੀਕ ਆ।
ਹਾਂਜੀ
ਲਓ ਦੋਸਤੋ, ਇੱਕ ਵੈੜ ਜਿਹੜੀ ਸੂਈ ਸਵਾਈ ਉਹ ਤੀਸਰੇ ਨੰਬਰ ਤੇ ਆ, ਠੀਕ ਆ ਜੀ। 2 ਨਗ ਜਿਹੜੇ ਆ ਪਹਿਲੇ ਦੂਜੇ ਨੰਬਰ ਤੇ ਆ, ਇਹ ਗੱਭਣ ਆ, ਇੱਕ ਪਹਿਲੇ ਨੰਬਰ ਤੇ ਵੈੜ ਆ, ਸੈਕਿੰਡ ਨੰਬਰ ਤੇ ਤੁਹਾਨੂੰ ਆਪਾਂ ਜਿਹੜੀ ਇਹ ਮੱਝ ਦਿਖਾ ਦਾਂਗੇ, ਠੀਕ ਆ। ਤੇ ਰਵੀ, ਸ਼ੁਰੂਆਤ ਇੱਥੋਂ ਕਰਦੇ ਆ, ਵੱਡੀ ਆ ਵੈੜ, ਕੱਦ ਕਾਠ ਵਾਲੀ ਆ, ਤੇ ਸੂਆ ਕਿੰਨਵਾਂ ਸੂੰਦੀ ਆ?
ਹਾਂਜੀ ਹਾਂਜੀ ਭਾਜੀ, ਦੂਜਾ ਸੂਆ ਸੂਣ ਜਾ ਰਹੀ ਆ।
ਓਕੇ,
ਪਹਿਲੇ ਸੂਏ 28-29 ਕਿਲੋ ਦੁੱਧ ਦਿੱਤਾ ਵੈੜ ਨੇ।
ਪਹਿਲਣ ਨੇ, ਠੀਕ ਆ ਜੀ,
ਹਾਂਜੀ ਹਾਂਜੀ ਤੇ ਫਾਰਮ 'ਚੋਂ ਵੱਛੀ ਲਈ ਆਪਾਂ।
ਠੀਕ ਹੈ ਜੀ।
ਹਾਂਜੀ
ਤੇ ਵੈਸੇ ਥੋੜਾ ਜਿਹਾ ਕਿਤੇ ਨਾ ਕਿਤੇ ਮਿਕਸ ਅਪ ਹੈਗਾ ਜਰਸੀ ਵਿੱਚ, ਹਨਾ, ਕ੍ਰਾਸ, ਕੱਦ ਬੜਾ ਵੱਡਾ ਹਨਾ।
ਹਾਂਜੀ, ਜਰਸੀ HF ਦਾ ਕ੍ਰਾਸ, ਜ਼ਿਆਦਾਤਰ ਜਰਸੀ ਆਪਾਂ ਕਹਿ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਪੰਜਾਬ ਵਾਲੀ ਲਾ ਲਈ
ਲਓ ਵੀ ਕੱਦ ਕਾਠ ਜਿਹੜਾ ਦੋਸਤੋ ਇੱਕ HF breed ਨਾਲ ਦਾ ਕੱਦ ਕਾਠ ਆ, ਫੁੱਲ ਵੱਡੀ ਹਾਈਟ ਲੈਂਥ ਆ। ਤੇ ਜੇਕਰ ਆਪਾਂ ਕਰੈਕਟਰ ਦੇਖੀਏ, ਠੀਕ ਹੈ ਜੀ, ਬੂਥੀ ਬਾਥੀ ਤੋਂ ਦੇਖੀਏ, ਢਾਂਚਾ ਵੇਖੀਏ ਤੇ ਬਿਲਕੁਲ ਜਰਸੀ ਬਰੀਡ ਵਾਲਾ, ਠੀਕ ਆ। ਤੇ ਥਣ ਪੂਰਾ ਲੰਬਾ, ਥਣ ਬਹੁਤ ਖੂਬਸੂਰਤ ਆ। ਜਿਵੇਂ ਆਪਾਂ ਨਾਰਮਲੀ ਸਾਰੇ ਵੀਰਾਂ ਨੂੰ ਇੱਕ ਅਕਾਊਂਟ ਕਰਾ ਦਿੰਦੇ ਆ ਵੀ ਚੌਂ ਗੁੱਠਾਂ ਤੇ ਚੌਂ ਨੁਕਰਾਂ ਤੇ ਥਣ ਲੱਗਾ ਤੇ ਮੋਟੇ ਥਣ ਆ, ਸਪੇਸ ਵੰਡ ਆਪਸੀ ਚੰਗੀ ਆ, ਠੀਕ ਆ ਜੀ। ਤੇ ਕੱਦ ਵੱਡਾ, ਇੱਕ ਕਾਫੀ ਕਲਰ ਦੇ ਵਿੱਚ ਤੇ ਬਲੈਕ ਦਾ ਕੰਬੀਨੇਸ਼ਨ ਆ। ਸੋ ਰੰਗ ਰੁੰਗ ਬਹੁਤ ਵਧੀਆ ਕਰਮਾਲੀ ਨੂੰ, ਤੇ ਬਾਕੀ ਥੱਲੇ ਲੇਵੇ ਦੀ ਬਾ ਕਮਾਲ। ਤੇ ਰਵੀ, ਦਿਨ ਕਿੰਨੇ ਕੁ ਲੈ ਜੂ ਅਜੇ?
ਭਾਜੀ, ਲੈ ਹੀ ਜਾਣੇ 4-5 ਦਿਨ, ਬਾਕੀ ਆਪਣੀ ਸਮਝ ਹੀ ਖੜਨੀ ਜਿੰਨੇ ਖੜਨੀ ਜੇ, ਵੀ 2-4 ਦਿਨ ਵੱਧ ਵੀ ਖੜ ਸਕਦੀ, ਉਹ ਤਾਂ ਫਾਇਦਾ ਹੀ ਹੈ ਜਿੰਨੇ ਦਿਨ ਵੱਧ ਲੈ ਜੂਗੀ।
ਠੀਕ ਹੈ ਜੀ, ਠੀਕ ਹੈ ਜੀ। ਔਰ ਚੰਗਾ ਉਹਨਾਂ ਥੱਲੇ ਬਣ ਜੂਗੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਆਹ ਫੇਸ ਕੁਆਲਿਟੀ ਇਹਦੀ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈ, ਸ਼ਾਨਦਾਰ ਬੋਦੀ ਵਾਲੀ, ਬਿਲਕੁਲ ਛੋਟਾ ਕੰਨ ਆ, ਠੀਕ ਆ, ਲੰਬਾ ਫੇਸ, ਲੰਬੀ ਗਰਦਨ ਤੇ ਕੱਦ ਵੱਡਾ। ਇਧਰੋਂ ਇੱਕ ਪਾਸੇ ਤੁਹਾਨੂੰ ਆਪਾਂ ਦਿਖਾਉਣੇ ਆ ਥਣ। ਇੱਥੇ ਰਵੀ ਇੱਕ ਮਿੰਟ ਰੋਕਿਆ ਜੀ ਵੀਰੇ। ਹਾਂਜੀ, ਐ ਨੂੰ ਮੋੜਿਆ ਰਵੀ, ਐ ਨੂੰ ਘੁਮਾ ਲਿਆ ਵੀਰ, ਆਹ ਕਰੋ ਚੈੱਕ।
ਬਾਕੀ ਵਿਰਲਾਂ ਪੁਰਲਾਂ ਕਮਾਲ ਦੀਆਂ ਨੇ।
ਭਾਜੀ ਬਹੁਤ ਜ਼ਿਆਦੀਆਂ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਐ ਇੱਕੋ ਜਿਹੇ ਥਣ ਲੱਗੇ ਚਾਰੇ ਬੰਨੇ।
ਹਾਂ, ਟਿੱਪਣ ਫਿਰ ਇੱਕੋ ਜਿਹਾ ਨੀਰਾ।
ਹਾਂਜੀ ਹਾਂਜੀ, ਇੱਕੋ ਜਿਹਾ ਭਾਜੀ।
ਠੀਕ ਹੈ ਵੀਰੇ, ਲੈ ਵੀਰੇ ਰਵੀ ਤੋਰ ਲਾ। ਸੋ ਵੈੜ ਪਸੰਦ ਆਊਗੀ, ਠੀਕ ਹੈ ਜੀ। ਸੋ ਹਾਈਟ ਕੱਦ ਦੀ ਥਾਂ, ਹਾਈਟ ਕੱਦ ਵੀ ਪੂਰਾ ਤੇ ਥੱਲਿਓਂ ਲੇਵੇ ਲੂਵੇ ਦੀ ਵੀ ਕਮਾਲ ਆ ਪੂਰੀ, ਠੀਕ ਹੈ ਜੀ। ਤੇ ਦਿਨ ਹੀ ਲੈ ਜੇ, 2 ਲੈ ਜੇ, 4 ਲੈ ਜੇ, ਸੋ ਜਿੰਨਾ ਕੁ ਪਸ਼ੂ ਦੋਸਤੋ ਤਿਆਰੀ ਕਰਨੀ ਚਾਹੁੰਦਾ ਓਨੇ ਕੁ ਦਿਨ ਪਸ਼ੂ ਲੈ ਜਾਵੇ ਤੇ ਬੈਟਰ ਆ, ਠੀਕ ਆ। ਓਨਾ ਕੁ ਥੱਲਿਓਂ ਚੰਗਾ ਬਣ ਜਾਊਗਾ। ਸੋਹਣਾ ਪਿੱਠ ਪੂੜਾ ਤੇ ਸੀਲੀਆਂ ਤੇ ਸਾਊਪਣਾ ਤੁਸੀਂ ਆ ਦੇਖੋ, ਠੀਕ ਆ ਜੀ।
ਬਾਕੀ ਭਾਈ ਠੰਡੀ ਧੀਰੀ, ਇਹ ਨਹੀਂ ਕੋਈ ਹੱਥ ਖਾਣ ਵਾਲੀ ਆ, ਬਣੂ ਬਣੂ ਬਹੁਤ ਜ਼ਿਆਦਾ।
ਲੜ ਲੁੜ ਕਾਫੀ ਜ਼ਿਆਦੇ ਆ। ਸੋ ਢਿੱਲ ਹਵਾਨੇ ਲੇਵੇ ਤੇ ਕਾਫੀ, ਸੋ ਚੰਗੀ ਬਣੂਗੀ ਹਜੇ। ਬਾਕੀ ਸੂੰਦਿਆਂ ਸੂੰਦਿਆਂ ਕਰਮ ਵਾਲੀ ਨੇ ਪੂਰੀ ਬਣ ਜਾਣਾ, ਠੀਕ ਆ। ਭਾਬੀ ਕੀ ਡਿਮਾਂਡ ਕੀ ਮੁੱਲ ਕਰਤੀ ਵੀਰੇ ਇਸ ਵੈੜ ਦੀ?
ਭਾਜੀ ਜੇ ਤਾਂ ਬੱਚਾ ਦਿੱਤਾ ਹੁੰਦਾ ਵੈੜ ਨੇ ਤੇ ਦੁੱਧ ਚਵਾ ਕੇ ਦਿੰਦੇ, ਫਿਰ ਭਾਵੇਂ ਸਵਾਦ ਹੀ ਦੇ ਦਿੰਦੇ।
ਹਾਂ ਹਾਂ
ਅੱਜ 85,000 ਰੁਪਇਆ ਮੁੱਲ ਆ, 80,000 ਦੀ ਵੱਛੀ ਦਵਾਂਗੇ, ਉਹ ਚੋਂ ਮਾਨਤਾਨ ਫੁੱਲ ਕਰ ਦਾਂਗੇ।
ਹਾਂ, 80 ਦੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ 85,000 ਤੇ 80,000 ਦੇ ਵਿੱਚੋਂ ਫੁੱਲ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਕੱਦ ਬੁੱਤ ਵਾਲੀ ਆ ਤੇ ਬਾਕੀ ਢਾਂਚਾ ਚੰਗਾ ਵੈੜ ਦਾ, ਠੀਕ ਆ ਜੀ। ਰਾਜੀ ਆ, ਕੋਈ ਲਿੱਸੀ ਜਾਂ ਲਸੇਰੇਪਣ ਦੇ ਵਿੱਚ ਨਹੀਂ ਗੀ। ਤੇ ਥਣ ਵੀ ਕਰਮ ਵਾਲੀ ਨੂੰ ਮੱਝਾਂ ਨਾਲ ਲੱਗਾ, ਦੋਹਰਾ ਥਣ ਲੱਗਾ, ਠੀਕ ਆ ਜੀ। ਸੋ ਚੰਗਾ ਦੁੱਧ ਚਵਾਉਣ ਦੀ, ਚੰਗਾ ਦੁੱਧ ਭਰਾਉਣ ਦੀ ਆਸ ਕੀਤੀ ਜਾਂਦੀ ਇਸ ਵੈੜ ਤੋਂ। ਇੱਥੇ ਆਣ ਕੇ ਇੱਕ ਵਾਰੀ ਜ਼ਰੂਰ ਤੁਸੀਂ ਝਾਤ ਮਾਰਿਓ, ਠੀਕ ਆ। ਬਹੁਤ ਖੂਬਸੂਰਤ। ਇੱਧਰ ਸੈਕਿੰਡ ਨੰਬਰ ਤੇ ਰਵੀ ਆਪਣੇ ਕੋਲ ਇੱਕ ਮੱਝ ਆ ਗਈ ਵੀਰ।
ਹਾਂਜੀ ਭਾਜੀ।
ਇਹ ਮੱਝ ਵੀ ਗੱਭਣ ਤਿਆਰੀ 'ਚ ਹੀ ਆ।
ਹਾਂਜੀ ਭਾਜੀ, ਗੱਭਣੀ ਹੈ ਜੀ, ਤੀਜਾ ਸੂਆ।
ਆਹ ਤੇ
ਹਾਂਜੀ ਭਾਈ, 17-18 ਕਿਲੋ ਦੁੱਧ ਇਹ ਮੈਂ ਦਿੰਦੀ ਆ।
ਅੱਛਾ ਜੀ,
ਇਹ ਜਿੰਨੇ ਘਰੋਂ ਭਾਜੀ ਆਪਾਂ ਤੀਜਾ ਚੌਥਾ ਡੰਗਰ ਲੈ ਲਿਆ, 17 18 20 ਕਿਲੋ ਵਾਲੇ ਡੰਗਰ ਹੀ ਆ। ਜਿਹੜੀ ਆਪਣੀ ਮੱਝ ਮਰੀ ਉਹ ਵੀ ਇਹਨਾਂ ਦੇ ਘਰਾਂ ਚੋਂ ਆਈ।
ਜਿੱਥੋਂ ਇੱਕ ਪਿੱਛੇ ਜੇ ਮੱਝ ਵੇਚੀ ਸੀ ਆਪਾਂ ਪਹਿਲਣ ਦੂਜਣ ਝੋਟੀ ਜਿਹੜੀ,
ਹਾਂਜੀ, ਇੱਕ ਵੇਚੀ। ਹਾਂਜੀ ਹਾਂਜੀ, ਉਹ ਵੀ ਭਾਜੀ 17 18 ਕਿਲੋ ਦੁੱਧ ਵਾਲੀ ਝੋਟੀ, ਇੱਕੋ ਘਰ ਦਾ ਮਾਲ ਹੀ ਆ ਭਾਜੀ।
ਉਹ ਇੱਕੋ ਘਰ ਦਾ ਮਾਲ ਹੀ ਆ।
ਦੋ ਮਹੀਆਂ ਆਪਾਂ ਹੋਰ ਗਾਂਹ ਤੋਂ ਪਾਵਾਂਗੇ, ਉਹ ਵੀ ਇਹਨਾਂ ਦੇ ਘਰ ਚੋਂ ਹੀ ਆਉਣਗੀਆਂ।
ਅੱਛਾ ਅੱਛਾ ਜੀ, ਪੱਕਾ ਫਿਰ ਬੁਕਿੰਗ ਕਰ ਲਈ ਇੱਕ ਕਰਨ ਵਾਲੇ ਵੀ ਜਦੋਂ ਤਿਆਰ ਹੋ, ਜਦੋਂ ਤਿਆਰ ਮਾਲ ਹੋਇਆ ਤਾਂ ਮੈਨੂੰ ਦੇ ਆ ਜੇ।
ਹਾਂਜੀ ਹਾਂਜੀ, ਬੁਕਿੰਗ ਆ ਭਾਜੀ, ਬੁਕਿੰਗ ਆ। ਮਾਨ ਕਰਦੇ ਭਾਜੀ ਆਪਣਾ ਬੰਦੇ। ਹਾਂਜੀ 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 ਭਾਜੀ, ਮਾਣ ਹੁੰਦਾ ਅਗਲੇ ਨੂੰ ਪਤਾ ਆਪਣਾ, ਚਲੋ ਆਪਾਂ ਭੈਣ ਭਰਾ ਵਾਂਗੂ ਜਾਈਦਾ ਉਹਨਾਂ ਕੋਲ।
ਆ ਚਲੋ ਸਹੀ ਹੈ। ਅੱਗੋਂ ਵੇਖੋ ਮੁੱਲੀ ਚੀਜ਼ ਖਰੀਦਣੀ ਪੈਂਦੀ ਹੈ, ਪੈਸਾ ਚੰਗਾ ਭਰ ਕੇ ਫੇਰ ਹੀ ਪਸ਼ੂ ਚੰਗਾ ਖਰੀਦਿਆ ਜਾਂਦਾ।
ਹਾਂਜੀ ਹਾਂਜੀ।
ਲਓ ਵੀ ਕਿਸਾਨ ਵੀਰੋ, ਤੀਜਾ ਸੂਆ ਇਸ ਮੱਝ ਨੇ ਸੂਣਾ। ਤੇ ਬਾਕੀ ਤੁਹਾਨੂੰ ਘਰ ਬੈਕਗ੍ਰਾਉਂਡ ਜਿਹੜੀ ਵੀਰ ਨੇ ਦੱਸ ਹੀ ਦਿੱਤੀ ਹੈ ਵੀ ਉੱਥੋਂ ਤਕਰੀਬਨ ਕੋਈ 2-4 ਮੱਝਾਂ ਪਹਿਲਾਂ ਵੀ ਲਿਆ ਕੇ ਇਹਨਾਂ ਨੇ ਸੇਲ ਕੀਤੀਆਂ ਨੇ। ਇੱਕ ਅੱਜ ਤੋਂ ਤਕਰੀਬਨ ਕੋਈ 5-4 ਦਿਨ ਪਹਿਲਾਂ ਵੀ ਇੱਕ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਮੱਝ ਗੱਭਣ ਤੁਹਾਨੂੰ ਢੁੱਕੀ ਮੱਝ ਦਿਖਾਈ ਸੀ ਕੋਈ 1.25 ਲੱਖ ਇੱਕ 30 ਦੇ ਘਰ ਦੇ ਵਿੱਚ। ਉਹ ਵੀ ਮੱਝ ਬੜੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਸੀਗੀ, ਝੋਟੀ ਪੱਖ ਸੀਗਾ। ਤੇ ਇਹ ਵੀ ਤਕਰੀਬਨ ਕੋਈ ਤੀਜਾ ਕੁ ਸੂਆ, ਹਾਈਟ ਕੱਦ ਬਹੁਤ ਤੁਸੀਂ ਚੈੱਕ ਕਰੋ, ਪੂਰਾ ਚੌੜਾ ਪਿੱਠ ਪੁੜਾ, ਵੱਡੇ ਕੱਦ ਕਾਠ ਢਾਂਚੇ ਦੇ ਵਿੱਚ ਆ, ਬਾਕੀ ਚੌੜਾ ਪਿੱਠ ਪੁੜਾ, ਠੀਕ ਆ। ਤੇ ਥੱਲੇ ਲੇਵੇ ਦੀ ਜਿਵੇਂ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਵੀ 5 ਲੈ ਜੇ 7 ਲੈ ਜੇ, ਜਿਵੇਂ ਦਿਨ ਲੈ ਜੂਗੀ ਉਵੇਂ ਉਵੇਂ ਇਹਨੇ ਤਿਆਰੀ ਕਰਨੀ ਆ। ਆਹ ਮੂੰਹ ਮੱਥੇ ਤੋਂ, ਠੀਕ ਆ ਜੀ। ਆਹ ਦੇਖੋ ਜੀ, ਆ ਰਵੀ ਦੋ ਕੁ ਕਦਮ ਤੋਰਿਆ ਵੀਰੇ ਗਾਂ ਨੂੰ। ਹਾਂਜੀ, ਸੋ ਜਿੱਥੋਂ ਪਸ਼ੂ ਦੋਸਤੋ ਆਇਆ, ਜਿੱਥੋਂ ਬੈਕਗ੍ਰਾਉਂਡ ਜੋ ਵੀ ਉਹਨਾਂ ਨੇ ਡਿਟੇਲ ਪੂਰਾ ਡਾਟਾ ਦੱਸਿਆ ਇਸ ਮੱਝ ਦਾ, ਇਹ 15 ਲੀਟਰ 15 ਤੋਂ ਪਲੱਸ ਚੱਲਣ ਵਾਲੀ ਆ। ਤੇ ਬਾਕੀ ਅੱਗੇ ਸਮਾਂ ਆਉਣ ਤੇ ਪਤਾ ਲੱਗੂਗਾ ਪਸ਼ੂ ਦਾ, ਠੀਕ ਆ ਜੀ, ਕਿੰਨਾ ਕੁ ਥੱਲਿਓਂ ਬਣਦਾ। ਅਜੇ ਦਿਨ ਪਏ ਇਹਦੇ ਸੂਣ ਦੇ ਵਿੱਚ, ਠੀਕ ਆ।
ਭਾਈ ਸੇਵਾ ਨਾਲ ਦੇਣਾ ਦੁੱਧ, ਤੁਹਾਨੂੰ ਪਤਾ।
ਆ ਦੁੱਧ ਅੱਗੇ ਸੇਵਾ ਦਾ ਵੀਰੇ।
ਹਾਂਜੀ ਹਾਂਜੀ।
ਹਾਂ ਰਵੀ, ਇਹਨੂੰ ਹਿਲਾਇਓ ਮਾੜੀ ਜੀ ਵੀਰੇ। ਲਓ ਜੀ, ਠੀਕ ਆ। ਸੋ ਬਾਕੀ ਪਿੰਡੇ ਦੀ ਭਾਰੀ ਹੈ, ਠੀਕ ਆ ਜੀ, ਭਾਰੇ ਪਿੰਡੇ ਵਿੱਚ ਆ। ਸੋ ਫੇਸ ਕੁਆਲਿਟੀ ਚੰਗੀ ਹੈ, ਠੀਕ ਆ ਜੀ, ਗੁਲਾਈ ਦੇ ਵਿੱਚ ਸਿੰਗ ਆ। ਤੇ ਦੋ ਪਾਸੇ ਨਾੜੀ ਜਿਹੜੀ ਮੋਟੀ ਹੈ, ਠੀਕ ਆ ਜੀ, ਮਿਲਕ ਨਾੜੀ ਆ, ਉਹ ਕਾਫੀ ਮੋਟੀ ਦਿਖਾਈ ਦਊਗੀ ਤੁਹਾਨੂੰ ਉੱਭਰੀ ਹੋਈ, ਠੀਕ ਆ ਜੀ, ਦੂਰੋਂ ਹੀ ਦਿਸ ਪੈਣੀ ਹੈ, ਠੀਕ ਆ। ਬਾਕੀ ਹਵਾਨੇ ਚੱਡੇ ਦੀ ਤੁਸੀਂ ਵੇਖੋ, ਜਿਵੇਂ ਗਾਂਹ ਤੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਨੂੰ ਜਿਹੜਾ ਲੇਵੇ ਦਾ ਇੱਕ ਸ਼ੇਪ ਆ ਜਾਂ ਆਕਾਰ ਆ, ਉਹ ਬਣਾਉਂਦੀ ਜਾ ਰਹੀ ਹੈ, ਠੀਕ ਆ। ਠੀਕ ਆ। ਬਾਕੀ ਰਵੀ, ਇੱਕ ਗੱਭਣ ਮੱਝ ਆਪਣੇ ਕੋਲ ਆ, ਤਿੱਪਣ ਦੀ ਤੇ ਭਾਰ ਪਿੱਛੇ ਦੀ ਕਿਸੇ ਰਕਮ ਦਾ ਕੋਈ ਮਸਲਾ ਤਾਂ ਨਹੀਂ?
ਭਾਜੀ ਬਾਹਰ ਪਿੱਛੇ ਦੀ ਆਪਾਂ ਗਰੰਟੀ ਦੇਵਾਂਗੇ।
ਹਾਂ,
ਜੇ ਕੋਈ ਭੈਣ ਭਰਾ ਆਨਲਾਈਨ ਮੰਗਾਊਗਾ ਤੇ ਗੱਡੀ 'ਚ ਉਤਰਦੀ ਤੇ ਪਲੇ, ਉਹ ਬਾਅਦ 'ਚ ਕੋਈ ਗਰੰਟੀ ਨਹੀਂ।
ਠੀਕ ਹੈ ਜੀ,
ਭਾਰ ਪਿੱਛੇ ਦੀ ਆਪਣੀ 3 ਦਿਨ ਤੱਕ ਗਰੰਟੀ ਹੋਊਗੀ। 3 ਦਿਨ ਤੋਂ ਬਾਅਦ ਉਹ ਵੀ ਗਰੰਟੀ ਖਤਮ ਹੋ ਜਾਣੀ ਆਪਣੀ, ਕਿਸੇ ਵੀ ਡੰਗਰ ਦੀ।
ਠੀਕ ਹੈ ਜੀ,
ਇਹ ਨਹੀਂ ਆਪਣੀ ਇਹਦੀ ਵੀ ਇਹਦੀ ਜਿੰਨਾ ਮਰਜ਼ੀ।
ਵੀ ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਇਹ ਰਵੀ ਦਈਏ ਕਿੰਨੇ ਦੀ ਆਪਾਂ ਅੱਜ?
ਭਾਜੀ ਜੇ ਤੇ ਮੱਝ ਹੁੰਦੀ ਬਿਲਕੁਲ ਤਿਆਰ, ਫਿਰ ਤਾਂ ਭਾਵੇਂ 1.30 35 ਜਿੰਨੇ ਦੀ ਮਰਜ਼ੀ ਵੇਚ ਦਿੰਦੇ।
ਹਾਂਜੀ, ਹਾਂ,
ਅੱਜ 1.15 ਦੀ ਮੈਂ ਲਵਾਂਗੇ, ਉਹ ਚੋਂ ਮਾਨਤਾਨ ਕਰਦਾ।
1.15 ਦੇ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਚੰਗੇ ਕੱਦ ਕਾਠ ਦੇ ਵਿੱਚ ਆ, ਸੋਹਣਾ ਢਾਂਚਾ, ਬਾਕੀ ਖੁੱਲਾ ਪਿੰਡਾ ਤੇ ਵਜਨ ਲੋਡ ਪੂਰਾ, ਠੀਕ ਆ ਜੀ। 1.15 ਦੀ ਇਹ ਤੁਹਾਨੂੰ ਮਿਲ ਜੂਗੀ, ਹਾਂ ਜਾਂ ਨਾ, ਠੀਕ ਆ ਜੀ। ਤੇ ਬਾਕੀ ਇੱਥੇ ਆਣ ਕੇ ਆਪਦਾ ਮੌਕੇ ਤੇ ਤਾਲਮੇਲ ਬਿਠਾ ਲਿਓ, ਵਿੱਚੋਂ ਕੋਈ ਕਸਰ ਹੋਈ, ਕੋਈ ਛੋਟ ਛੱਪਾ, ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਇੱਧਰ ਰਵੀ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਆ ਵੱਛੀ ਆ ਗਈ ਵੀਰ, ਇਹ ਸੂਈ ਆ?
ਹਾਂਜੀ ਭਾਜੀ ਇਹ ਸੂਈ ਆ 20 ਦਿਨਾਂ ਦੀ, ਤੇ ਇਹ ਆਪਾਂ ਲਾਗੋਂ ਹੀ ਲਈ ਇੱਥੋਂ ਆਂਢ ਗੁਆਂਢ, ਤੇ ਭਾਜੀ ਉਹ ਬੱਚਾ ਨਹੀਂ ਥੱਲੇ ਪਾਉਂਦੇ ਰਹੇ।
ਓਕੇ, ਅੱਛਾ ਜੀ, ਅੱਛਾ ਜੀ, ਆ
ਆਹ ਬੱਚਾ ਇਹਦਾ, ਤੇ ਥੱਲੇ ਨਹੀਂ ਉਹ ਪਾਉਂਦੇ ਰਹੇ, ਤੇ ਗਾੜੀ ਬੰਨ ਕੇ ਇਸ ਤਰ੍ਹਾਂ ਆਮ ਵਾਲਾ ਮਿਲਦੀ ਗਾੜੀ ਬੰਨ ਕੇ ਹੀ ਆ, ਪਰ ਥੱਲੇ ਥੱਲੇ ਉਹਨਾਂ ਕਦੀ ਪਾਇਆ ਨਹੀਂ ਤੇ ਆਪਾਂ ਵੀ ਨਹੀਂ ਪਾਇਆ।
ਅੱਛਾ, 20 ਕੁ ਦਿਨਾਂ ਦੀ ਸੂਈ ਆ,
ਹਾਂਜੀ ਹਾਂਜੀ, 20 ਤੋਂ ਮਹੀਨਾ ਵੀ ਮੰਨ ਲਏ ਭੈਣ ਭਰਾ ਕੋਈ।
ਠੀਕ ਆ ਜੀ। ਲਓ ਦੋਸਤੋ, ਇੱਕ ਬੱਚੇ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਿਓ, ਆ ਬੱਚਾ ਜੀ, ਬੱਚਾ, ਠੀਕ ਹੈ ਜੀ, 20 ਦਾ ਮੰਨ ਲਿਓ, ਮਹੀਨੇ ਦਾ ਮੰਨ ਲਿਓ, ਠੀਕ ਹੈ ਜੀ।
ਹਾਂਜੀ, ਤੇ 15 ਲੀਟਰ ਮਰਾ ਕੇ ਦੇਵਾਂਗੇ
ਤੇ ਬੱਚਾ ਮਗਰ ਹੈ ਇਸ ਬੈੜ ਤੇ, ਸੂਆ ਦੂਜਾ ਗਾ, ਤੇ ਦੁੱਧ ਕਿੰਨਾ?
ਭਾਜੀ, ਦੂਜਾ ਸੂਆ, 4 6 ਦੰਦ ਦਾ ਮੂੰਹ। ਭਾਜੀ 15 ਲੀਟਰ ਮਾਰ ਕੇ ਦੇਵਾਂਗੇ ਆਪਣੇ ਘਰੋਂ।
ਠੀਕ ਹੈ ਜੀ।
ਹਾਂਜੀ,
ਲਓ ਜੀ, 15 ਲੀਟਰ ਜਿਹੜਾ ਦੋਸਤੋ ਇਸ ਵੈੜ ਦੇ ਥੱਲੇ ਦੁੱਧ ਆ ਹਾਜ਼ਰ, ਠੀਕ ਆ।
13 ਕਿਲੋ ਦੀ ਗਰੰਟੀ ਵੀ ਹੋਊਗੀ ਭਾਜੀ ਆਪਣੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਜੇ ਕੋਈ ਆਨਲਾਈਨ ਸੌਦਾ ਕਰਦਾ, ਲਓ ਜੀ,
ਦੋ ਟਾਈਮ ਆਪਦੀ ਚੋਲੇ ਨਾ ਪਾਸ ਹੋਊ ਤੇ ਆਪਣੀ ਵੈੜ ਕਲਾ ਦੇ।
ਠੀਕ ਹੈ ਜੀ। ਲਓ ਕਿਸਾਨ ਵੀਰੋ, ਕੋਈ ਵੀਰ ਆਨਲਾਈਨ ਸੌਦਾ ਕਰਦਾ ਹੈ ਤੇ ਵੀਰਾਂ ਦਾ ਵੀ 13 ਕਿਲੋ ਦੀ 13 ਲੀਟਰ ਦੀ ਜਿਹੜੀ ਆਪਣੀ ਤਸੱਲੀ ਗਰੰਟੀ ਹੋਊਗੀ। ਅਦਰਵਾਈਜ਼ ਕੋਈ ਵੀ ਇੱਥੇ ਆਣ ਕੇ ਤੁਸੀਂ ਮੌਕੇ ਤੇ ਚਵਾਈ ਕਰੋਗੇ ਤੇ 15 ਕਿਲੋ ਦੀ ਤਸੱਲੀ ਤੁਸੀਂ ਇੱਥੇ ਆਣ ਕੇ ਕਰ ਲਿਓ, ਠੀਕ ਆ। ਤੇ ਬਾਕੀ ਬੇਲ ਬੂਲ ਚੰਗੀ ਆ ਤੇ ਕ੍ਰੋਸ ਅੰਗ ਦੇ ਵਿੱਚ ਆ, HF ਕੋਈ ਵੀਰ ਕ੍ਰੋਸ ਮੰਨ ਲਏ, ਠੀਕ ਆ ਜੀ। ਆ ਦੇਖੋ, ਸੋ ਲੇਵਾ ਹਵਾਨਾ ਜਿਹੜਾ ਬਿਲਕੁਲ ਸਾਫ਼ ਬੇਦਾਗ ਤੇ ਫਾੜੀ ਵਾਲਾ ਚੱਡਾ ਲੇਵਾ, ਠੀਕ ਆ ਜੀ। ਸੋ ਚਾਰੇ ਥਣ ਆ, ਕਿਸੇ ਤਰ੍ਹਾਂ ਦਾ ਕੋਈ ਬੱਚਾ ਐਕਸਟਰਾ ਲੱਗਾ ਨਹੀਂ ਤੁਹਾਨੂੰ ਨਜ਼ਰ ਆਊਗਾ। ਸੋ ਆਹ ਜਿਹੜਾ ਦੋਸਤੋ ਨੋਕ ਵਾਲਾ ਥਣ ਆ, ਠੀਕ ਆ। ਹੱਥੀਂ ਚਵਾਈ ਮੁੱਠੀਦਾਰ, ਠੀਕ ਆ। ਰਵੀ, ਇਹਦੀ ਕੀ ਡਿਮਾਂਡ ਕਰਤੀ ਫਿਰ?
ਭਾਜੀ, ਮੁੱਲ ਭਾਵੇਂ ਇਹਦਾ 50 ਕਰ ਲਈਏ ਤੇ 45,000 ਚ ਮਾਣ ਤਾਨ ਕਰ ਦਾਂਗੇ।
ਆ 45 ਚ।
ਹਾਂਜੀ, ਕਿਰਾਇਆ ਭਾੜਾ ਛੱਡ ਦਾਂਗੇ ਜੇ ਕੋਈ ਦੂਰ ਨੇ ਭੈਣ ਭਰਾ ਨੇ ਖੜਨੀ।
ਠੀਕ ਆ ਜੀ।
ਹਾਂਜੀ।
ਲਓ ਵੀ 45,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਇਹ ਵੈੜ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਤੀ ਆ। ਕੋਈ 13 15 ਦੇ ਆਣ ਬਾਣ ਜਿਹੜਾ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਮਹੀਨੇ ਕੁ ਦੀ ਸੂਈ ਆ, ਵੱਛਾ ਮਗਰ, ਦੂਜਾ ਸੂਆ, ਠੀਕ ਆ ਜੀ। ਤੇ ਬਾਕੀ ਰੇਟ ਪੜਤਾ ਜਾਇਜ਼ ਵਾਜਬ ਆ, ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਚੋ ਚਵਾ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਇੱਧਰ ਜਿਹੜੇ ਦੋ ਨਗ ਆਪਾਂ ਤੁਹਾਨੂੰ ਦਿਖਾਤੇ ਆ, ਗੱਬਣ ਤਿਆਰੀ ਵਾਲੇ ਪਸ਼ੂ ਆ, ਠੀਕ ਆ ਜੀ। ਚੰਗੇ ਨਗ ਨੇ, ਬਾਕੀ ਜਿਹੋ ਜਿਹਾ ਗੁੜ ਪਾਓ ਉਹੋ ਜਿਹਾ ਮਿੱਠਾ ਦੋਸਤੋ। ਤੇ ਚੰਗੇ ਆ, ਕੱਦ ਬੁੱਤ ਵਾਲੇ ਆ, ਵੱਡੀਆਂ, ਇੱਕ ਜਿਹੜੀ ਵੱਡੀ ਮੱਝ ਤੇ ਵੱਡੀ ਵੈੜ ਆ, ਠੀਕ ਆ। ਰਵੀ, ਇਹ ਤਿੰਨੇ ਨਗ ਸੀ ਅੱਜ ਆਪਣੇ ਕੋਲ ਵੀਰੇ?
ਹਾਂਜੀ ਭਾਜੀ, ਹਾਂਜੀ।
ਤੇ ਨੰਬਰ ਕਰ ਦਈਏ ਸਾਂਝੇ ਇੱਕ।
8264752150 ਜੀ।
ਠੀਕ ਆ ਜੀ। ਲਓ ਵੀ ਕਿਸਾਨ ਵੀਰੋ, ਇਹ ਨੰਬਰ ਆ ਵੀਰ ਰਵੀ ਦੇ, ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਏ ਆ। ਨੰਬਰਾਂ ਤੇ ਕਾਲ ਕਰੋ, ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਠੀਕ ਆ ਜੀ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ, ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।